6 ਪੋਹ ਦੀ ਰਾਤ ਹੈ, ਜਿਹੜੀ ਰਾਤ ਕੱਲ੍ਹ ਬਤੀਤ ਹੋਈ ਹੈ। ਅਸੀਂ ਸਾਰਿਆਂ ਨੇ ਬੜੀ ਸੋਹਣੀ ਆਪੋ ਆਪਣੇ ਘਰਾਂ ਵਿੱਚ ਬਤੀਤ ਕੀਤੀ ਸੀ। ਆਪਣੇ ਧੀਆਂ ਪੁੱਤਰਾਂ ਦੇ ਨਾਲ ਆਪੋ ਆਪਣੇ ਘਰਾਂ ਵਿੱਚ ਮਖਮਲੀ ਗੱਦਿਆਂ ਦੇ ਉੱਪਰ ਬਿਸਤਰਿਆਂ ਵਿੱਚ ਲੇਟ ਕੇ ਜਿਹੜੀ ਰਾਤ ਅਸੀਂ ਲੰਘਾ ਕੇ ਆਏ ਹਾਂ, ਤੇ ਉਹ 6 ਪੋਹ ਦੀ ਰਾਤ 1704 ਈਸਵੀ ਦਾ ਸਮਾਂ ਸੀ, ਜਦੋਂ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਣ ਦੀ ਤਿਆਰੀ ਕੀਤੀ ਸੀ। ਉਹ ਅਨੰਦਪੁਰ ਸਾਹਿਬ ਜਿੱਥੇ ਪਹਿਲੀ ਗੱਲ ਇਹ ਕਿ ਉਹ ਅਨੰਦਪੁਰ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਆਪ ਵਸਾਇਆ ਹੋਵੇ, ਕਿਉਂਕਿ ਅਨੰਦਪੁਰ ਸਾਹਿਬ ਦਾ ਇਹ ਕੋਈ ਪਿਛੋਕੜ ਨਹੀਂ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਿਲਾਸਪੁਰ ਦੀ ਰਾਣੀ ਚੰਪਾ ਦੇ ਕੋਲੋਂ 500 ਰੁਪਏ ਉਸ ਸਮੇਂ ਦੀ ਜੋ ਕਰੰਸੀ ਸੀ ਉਹਦੇ ਅਨੁਸਾਰ ਇੰਨੇ ਦੀ ਜ਼ਮੀਨ ਖਰੀਦੀ। ਇਹਨੂੰ ਮਾਖੋਵਾਲ ਪਹਿਲਾਂ ਕਿਹਾ ਜਾਂਦਾ ਸੀ। ਬਿਲਾਸਪੁਰ ਦੀ ਰਾਣੀ ਕੋਲੋਂ ਜ਼ਮੀਨ ਖਰੀਦੀ, ਉਸ ਜ਼ਮੀਨ ਦਾ ਨਾਮ ਮਾਖੋਵਾਲ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੀ ਮਾਤਾ ਨਾਨਕੀ ਜੀ ਦੇ ਨਾਮ ਉੱਪਰ ਉਸ ਨਗਰ ਦਾ ਨਾਮ ਚੱਕ ਨਾਨਕੀ ਰੱਖਿਆ ਸੀ। ਮਾਖੋਵਾਲ ਤੋਂ ਚੱਕ ਨਾਨਕੀ ਰੱਖਿਆ ਗਿਆ ਤੇ ਚੱਕ ਨਾਨਕੀ ਤੋਂ ਅਨੰਦਪੁਰ ਸਾਹਿਬ ਨਾਮ ਰੱਖਿਆ ਸੀ। ਉਹ ਅਨੰਦਪੁਰ ਸਾਹਿਬ ਜਿਹੜਾ ਗੁਰੂ ਸਾਹਿਬ ਨੇ ਆਪ ਵਸਾਇਆ ਹੋਵੇ, ਉਹ ਅਨੰਦਪੁਰ ਸਾਹਿਬ ਜਿੱਥੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਹੋਵੇ, ਕਿਉਂਕਿ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਉਹ ਅਨੰਦਪੁਰ ਸਾਹਿਬ ਜਿੱਥੇ ਕਸ਼ਮੀਰੀ ਪੰਡਤ ਚੱਲ ਕੇ ਆਏ ਹੋਣ, ਉਹ ਅਨੰਦਪੁਰ ਸਾਹਿਬ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸੰਸਕਾਰ ਹੋਇਆ ਹੋਵੇ, ਤੇ ਉਹ ਅਨੰਦਪੁਰ ਸਾਹਿਬ ਜਿਹਦੀਆਂ ਗਲੀਆਂ ਵਿੱਚ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਖੇਡਦੇ ਹੋਣ, ਉਹ ਅਨੰਦਪੁਰ ਸਾਹਿਬ ਜਿੱਥੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਸਾਜਿਆ ਹੋਵੇ, ਜਿਹੜੀ ਖਾਲਸੇ ਦੀ ਭੂਮੀ ਹੋਵੇ, ਜਿਹੜੀ ਸਾਹਿਬਜ਼ਾਦਿਆਂ ਦੀ ਜਨਮ ਭੂਮੀ ਹੋਵੇ, ਜਿਹੜੀ ਵਸਾਈ ਗੁਰੂ ਸਾਹਿਬ ਨੇ ਆਪ ਹੋਈ ਹੋਵੇ, ਤੇ ਉਹ ਅਨੰਦਪੁਰ ਸਾਹਿਬ ਨੂੰ ਛੱਡਣਾ ਕਿੰਨਾ ਔਖਾ ਹੋਵੇਗਾ। ਅੱਜ ਸਾਨੂੰ ਕੋਈ ਕਹਿ ਦਵੇ ਕਿ ਘਰ ਛੱਡ ਕੇ ਚਲੇ ਜਾਓ ਤੇ ਬੜਾ ਔਖਾ ਹੈ। ਤੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਉਹ ਘਰ ਨੂੰ ਛੱਡਣ ਦੀ ਗੱਲ ਹੋਈ ਜਿਹੜੀ ਜ਼ਮੀਨ ਵੀ ਆਪ ਮੁੱਲ ਖਰੀਦੀ, ਆਪ ਸ਼ਹਿਰ ਖਰੀਦਿਆ, ਆਪ ਉਸ ਸ਼ਹਿਰ ਦੇ ਵਿੱਚ ਫਿਰ ਕਿਲੇ ਵੀ ਬਣਵਾਏ ਸਨ। ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਅਨੰਦਪੁਰ ਸਾਹਿਬ ਵਿੱਚ ਕਿਲੇ ਬਣਵਾਏ ਸਨ। ਉਹਨਾਂ ਵਿੱਚੋਂ ਪੰਜ ਤਾਂ ਮੁੱਖ ਕਿਲੇ ਨੇ ਜਿਹੜੇ ਅੱਜ ਵੀ ਅਸੀਂ ਦੇਖ ਸਕਦੇ ਹਾਂ। ਕਿਲਾ ਆਨੰਦਗੜ੍ਹ ਦਾ, ਕਿਲ੍ਹਾ ਲੋਹਗੜ੍ਹ, ਕਿਲ੍ਹਾ ਆਨੰਦਗੜ੍ਹ, ਕਿਲ੍ਹਾ ਫਤਿਹਗੜ੍ਹ, ਕਿਲ੍ਹਾ ਹੋਲਗੜ੍ਹ ਤੇ ਇੱਕ ਕਿਲ੍ਹਾ ਸੀ ਤਾਰਾਗੜ੍ਹ ਦਾ ਕਿਲ੍ਹਾ। ਪੰਜ ਕਿਲ੍ਹੇ ਬਣਵਾਏ ਸਨ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਤੇ ਇਹਨਾਂ ਦੇ ਉੱਪਰ ਵੀ ਬੜੀ ਵਾਰ ਫੌਜਾਂ ਚੜ੍ਹ ਕੇ ਆਈਆਂ ਸੀ। ਲੋਹਗੜ੍ਹ ਦੇ ਕਿਲ੍ਹੇ ਵਿੱਚ ਸਿੱਖ ਜੰਗ ਯੁੱਧ ਕਰਦੇ ਸਨ। ਉਹ ਲੋਹਗੜ੍ਹ ਦੇ ਕਿਲ੍ਹੇ ਵਿੱਚ ਹਥਿਆਰ ਬਣਾਉਣ ਦਾ ਕੰਮ ਹੁੰਦਾ ਸੀ। ਜਦੋਂ ਫੌਜਾਂ ਨੂੰ ਪਤਾ ਲੱਗਿਆ ਕਿ ਇਸ ਕਿਲ੍ਹੇ ਦੇ ਅੰਦਰ ਹਥਿਆਰ ਬਣਾਏ ਜਾਂਦੇ ਨੇ, ਇਤਿਹਾਸ ਆਖਦਾ 1700 ਈਸਵੀ ਨੂੰ ਮੁਗਲ ਫੌਜਾਂ, ਪਹਾੜੀ ਰਾਜਿਆਂ ਨੇ ਪਹਿਲਾਂ ਵੀ ਹੱਲਾ ਕੀਤਾ ਸੀ। ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਫੌਜਾਂ ਚੜ੍ਹ ਕੇ ਆਈਆਂ ਤੇ ਇੱਕ ਹਾਥੀ ਨੂੰ ਉਹਨਾਂ ਨੇ ਸ਼ਰਾਬ ਪਿਲਾ ਕੇ ਲਿਆਂਦੀ ਸੀ। ਹਾਥੀ ਨੂੰ ਸ਼ਰਾਬ ਪਿਲਾਈ, ਸ਼ਰਾਬ ਦੇ ਨਸ਼ੇ ਵਿੱਚ ਉਹ ਮਸਤ ਹੋਇਆ ਹਾਥੀ ਜਦੋਂ ਆਪਣੀ ਜਗ੍ਹਾ ਤੋਂ ਚੱਲ ਕੇ ਆ ਰਿਹਾ, ਰੌਲਾ ਪੈ ਰਿਹਾ ਹੈ ਕਿ ਫੌਜਾਂ ਆ ਰਹੀਆਂ, ਹਾਥੀ ਨੂੰ ਸ਼ਰਾਬ ਪਿਲਾਈ ਹੋਈ ਹੈ। ਤੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਕੋਲ ਸੁਨੇਹਾ ਪਹੁੰਚਿਆ ਸੀ, ਪਾਤਸ਼ਾਹ, ਫੌਜਾਂ ਚੜ੍ਹ ਕੇ ਆ ਰਹੀਆਂ, ਅੱਗੇ ਇੱਕ ਸ਼ਰਾਬੀ ਹਾਥੀ ਲਾਇਆ ਹੋਇਆ ਹੈ। ਤੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਆਖਿਆ ਸੀ, ਕੋਈ ਗੱਲ ਨਹੀਂ। ਆਖਿਆ, ਪਾਤਸ਼ਾਹ, ਕੋਈ ਗੱਲ ਨਹੀਂ, ਹਾਥੀ ਤਾਂ ਵੈਸੇ ਮਾਣ ਨਹੀਂ, ਇੰਨੀ ਜਾਨ ਹੈ ਉਹਦੇ ਵਿੱਚ, ਅੱਜ ਤਾਂ ਮਸਤਿਆ ਹੋਇਆ ਹਾਥੀ ਹੈ, ਇਹਦੇ ਕੋਲੋਂ ਕਿਵੇਂ ਬਚਣਾ ਹੈ? ਤੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਆਖਿਆ, ਕੋਈ ਗੱਲ ਨਹੀਂ, ਇਸ ਹਾਥੀ ਦਾ ਮੁਕਾਬਲਾ ਸਾਡਾ ਦੁਨੀ ਚੰਦ ਕਰੇਗਾ। ਦੁਨੀ ਚੰਦ ਨੂੰ ਆਖਿਆ, ਇਹ ਮੁਕਾਬਲਾ ਕਰੇਗਾ। ਤੇ ਦੁਨੀ ਚੰਦ ਗੁਰੂ ਤੇ ਭਰੋਸਾ ਨਹੀਂ ਕੀਤਾ। ਦੁਨੀ ਚੰਦ ਕਿਲ੍ਹੇ ਦੀ ਕੰਧ ਟੱਪ ਕੇ ਭੱਜਿਆ ਸੀ। ਇਤਿਹਾਸ ਆਖਦਾ ਥੋੜ੍ਹੇ ਸਮੇਂ ਬਾਅਦ ਲੱਤ ਟੁੱਟੀ ਤੇ ਮਰ ਗਿਆ ਸੀ। ਜਦੋਂ ਫਿਰ ਪਤਾ ਲੱਗਿਆ, ਦਿਨ ਚੜ੍ਹਿਆ ਸੀ, ਪਾਤਸ਼ਾਹ, ਦੁਨੀ ਚੰਦ ਡਰ ਕੇ ਭੱਜ ਗਿਆ, ਸਤਿਗੁਰੂ ਜੀ, ਹਾਥੀ ਚੜ੍ਹ ਕੇ ਆ ਰਿਹਾ, ਦੱਸੋ ਮੁਕਾਬਲਾ ਕਿਵੇਂ ਕਰਨਾ ਹੈ? ਤੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਆਖਿਆ, ਕੋਈ ਗੱਲ ਨਹੀਂ, ਹਾਥੀ ਆ ਰਿਹਾ ਹੈ ਤੇ ਸਾਡਾ ਵੀ ਇੱਕ ਸਿੱਖ ਮੁਕਾਬਲਾ ਕਰਨ ਵਾਸਤੇ ਜਾਏਗਾ। ਭਾਈ ਬਚਿੱਤਰ ਸਿੰਘ ਵੱਲ ਹੱਥ ਕਰਕੇ ਆਖਿਆ ਕਿ ਚੱਲ ਬਚਿੱਤਰ ਸਿੰਘਾ, ਤੇਰੀ ਵਾਰੀ ਹੈ, ਉਸ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਚੱਲ। ਤੇ ਮਧਰੇ ਜਿਹੇ ਕੱਦ ਦਾ, ਇਤਿਹਾਸ ਆਖਦਾ ਭਾਈ ਬਚਿੱਤਰ ਸਿੰਘ ਹੱਥ ਜੋੜ ਕੇ ਆਖਿਆ ਸੀ, ਪਾਤਸ਼ਾਹ, ਕਰਵਾਉਣ ਵਾਲੇ ਤੁਸੀਂ ਹੋ, ਜੋ ਤੁਹਾਡਾ ਥਾਪੜਾ ਹੋਵੇ, ਤੁਹਾਡਾ ਥਾਪੜਾ ਮੇਰੀ ਪਿੱਠ ਤੇ ਹੈ ਤੇ ਮੈਂ ਸਾਰਾ ਕੁਝ ਕਰ ਸਕਦਾ ਹਾਂ, ਮੈਨੂੰ ਥਾਪੜਾ ਦਿਓ, ਮੈਂ ਹਾਥੀ ਦੇ ਨਾਲ ਮੁਕਾਬਲਾ ਕਰਨ ਵਾਸਤੇ ਤਿਆਰ ਹਾਂ। ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਥਾਪੜਾ ਦਿੱਤਾ ਤੇ ਭਾਈ ਬਚਿੱਤਰ ਸਿੰਘ ਨੇ ਇੱਕ ਨਾਗਣੀ ਫੜੀ ਸੀ। ਉਸ ਨਾਗਣੀ ਦੇ ਨਾਲ ਹਾਥੀ ਜਿਹੜਾ ਅੱਗੋਂ ਤਵੀਆਂ ਦੇ ਨਾਲ ਜਕੜਿਆ ਹੋਇਆ ਹੈ, ਸਰੀਰ ਤੇ ਸੰਜੋਅ ਪਾਇਆ ਹੋਇਆ ਹੈ, ਭਾਈ ਬਚਿੱਤਰ ਸਿੰਘ ਘੋੜੇ ਤੇ ਬੈਠਾ, ਘੋੜਾ ਦੌੜ ਕੇ ਗਿਆ ਤੇ ਉਸ ਘੋੜੇ ਦੇ ਉੱਪਰ ਜਾਂਦੇ ਜਾਂਦੇ ਭਾਈ ਬਚਿੱਤਰ ਸਿੰਘ ਨੇ ਖੜ੍ਹੇ ਹੋ ਕੇ ਪੂਰੇ ਜ਼ੋਰ ਦੇ ਨਾਲ ਨਾਗਣੀ ਨਾਲ ਵਾਰ ਕੀਤਾ ਸੀ ਤੇ ਉਸ ਹਾਥੀ ਦੇ, ਸ਼ਰਾਬੀ ਹਾਥੀ ਦੇ ਸਿਰ ਵਿੱਚ ਐਸੀ ਨਾਗਣੀ ਮਾਰੀ ਕਿ ਉਹ ਸ਼ਰਾਬੀ ਹਾਥੀ ਉਸੇ ਜਗ੍ਹਾ ਤੇ ਉਲਟ ਕੇ ਵਾਪਸ ਭੱਜਣਾ ਸ਼ੁਰੂ ਹੋ ਗਿਆ ਸੀ। ਜਿਹੜੀਆਂ ਫੌਜਾਂ ਅੱਗੇ ਅੱਗੇ ਆ ਰਹੀਆਂ ਸਨ, ਉਹ ਸਾਰੀਆਂ ਫੌਜਾਂ ਨੂੰ ਲਤਾੜਦਾ ਹੋਇਆ ਹਾਥੀ ਪਿੱਛੇ ਨੂੰ ਦੌੜਿਆ ਤੇ ਰੌਲਾ ਪੈ ਗਿਆ ਸੀ। ਜਿਹੜੇ ਕਿਲ੍ਹਾ ਲੁੱਟਣ ਵਾਸਤੇ ਆਏ ਸਨ, ਉਹ ਸਾਰੇ ਪੁੱਠੇ ਪੈਰੀਂ ਭੱਜਣੇ ਸ਼ੁਰੂ ਹੋ ਗਏ ਸਨ। ਉਹ ਅਨੰਦਪੁਰ ਸਾਹਿਬ ਨੂੰ ਛੱਡਣ ਵਾਸਤੇ ਅੱਜ ਘੇਰਾ ਪਿਆ ਹੈ, ਜਿਸ ਅਨੰਦਪੁਰ ਸਾਹਿਬ ਦੀਆਂ ਇੰਨੀਆਂ ਗੁਰੂ ਸਾਹਿਬ ਦੀਆਂ ਯਾਦਾਂ ਜੁੜੀਆਂ। ਵੈਸੇ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਸਮੁੱਚਾ ਜੀਵਨ ਕਾਲ ਵੇਖਾਂਗੇ, ਤਕਰੀਬਨ 42 ਕੁ ਸਾਲ ਦੀ ਸਰੀਰਕ ਉਮਰ ਹੈ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੀ। ਤੇ ਇਹਨਾਂ 42 ਸਾਲਾਂ ਵਿੱਚੋਂ ਸਭ ਤੋਂ ਵੱਧ ਸਮਾਂ ਜੇ ਕਿਸੇ ਧਰਤੀ ਤੇ ਗੁਜ਼ਾਰਿਆ ਹੈ ਤਾਂ ਉਹ ਅਨੰਦਪੁਰ ਸਾਹਿਬ ਦੀ ਧਰਤੀ ਹੈ। ਜਿੱਥੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਸਭ ਤੋਂ ਵੱਧ ਸਮਾਂ ਰਹੇ, ਉਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਸੀ। ਉਸ ਧਰਤੀ ਨੂੰ ਛੱਡਣ ਦੀ ਅੱਜ ਗੱਲ ਹੋਈ। ਗੁਰੂ ਗੋਬਿੰਦ ਸਾਹਿਬ ਮਹਾਰਾਜ ਸਿੱਖਾਂ ਦੇ ਕਹਿਣ ਤੇ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਫੈਸਲਾ ਲਿਆ। 6 ਪੋਹ ਦੀ ਰਾਤ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਸਿੰਘਾਂ ਦੇ ਨਾਲ ਅਨੰਦਪੁਰ ਸਾਹਿਬ ਨੂੰ ਛੱਡ ਦਿੱਤਾ।